ਚਲੋ ਅੱਜ ਗੱਲ ਕਰੀਏ ਉਸ ਸਦੀਆਂ ਪੁਰਾਣੀ ਵੈਦਿਕ ਪਰੰਪਰਾ ਦੀ, ਜਿਸ ਨੂੰ ਕਿਹਾ ਜਾਂਦਾ ਹੈ ਕੰਬਲ ਦਾਨ ਵਿਧੀ। ਸਾਰੇ ਦਾਨੀ ਨੇ, ਬਹੁਤ ਲੋਕ ਨੇ, ਅਣਗਿਣਤ ਲੋਕ ਨੇ ਜਿਨ੍ਹਾਂ ਨੂੰ ਗਿਆਨ ਹੋ ਚੁੱਕਾ ਹੈ ਕਿ ਜਿੰਨੀਆਂ ਵਾਧੂ ਚੀਜ਼ਾਂ ਨੇ ਉਹ ਚੈਰਿਟੀ 'ਚ ਦੇ ਦਿਓ, ਨਾਲ ਤਾਂ ਜਾਣੀਆਂ ਨਹੀਂ, ਕੋਈ ਵਰਤ ਲਏਗਾ। ਹਾਂ, ਜਦੋਂ ਤੁਸੀਂ ਉਹ ਵਰਤ ਲਈਆਂ ਚੀਜ਼ਾਂ, ਨਹੀਂ ਦਿਲ ਕਰਦਾ ਨਵੀਆਂ ਦੇਣ ਨੂੰ, ਵਰਤ ਲਓ। ਵਰਤ ਲਈਆਂ ਤਾਂ ਉਹ ਦੁਬਾਰਾ ਦੁਬਾਰਾ ਬੈੱਡ 'ਚ, ਪੇਟੀਆਂ 'ਚ ਸੰਭਾਲ ਸੰਭਾਲ ਕੇ ਰੱਖਣ ਦੀ ਬਜਾਏ ਜੇ ਕਿਸੇ ਨੂੰ ਅੱਗਿਓਂ ਵਰਤਣ ਲਈ ਦੇ ਦਿੱਤੀਆਂ ਜਾਣ ਜਿਹੜਾ ਬਿਲਕੁਲ ਲੋੜਵੰਦ ਹੈ, ਜੈਨੂਅਨ ਕੇਸ। ਅਸਲ 'ਚ ਇਹ ਕੰਬਲ ਦਾਨ ਜਿਹੜਾ ਕਰਦੇ ਆ, ਇਹ ਸਿਰਫ ਦਾਨ ਨਹੀਂ ਹੈ, ਬਲਕਿ ਇਹ ਗ੍ਰਹਿ ਉਪਾਅ ਨੂੰ ਸੰਤੁਲਿਤ ਕਰਨ ਦੀ ਸਭ ਤੋਂ ਪ੍ਰਭਾਵਸ਼ਾਲੀ ਕਿਰਿਆ ਹੈ। ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਨਵੀਂ ਵੀਡੀਓ ਕੰਬਲ ਦਾਨ। ਦੇਖੋ, ਆਪਾਂ ਬਿਨਾਂ ਪੁੱਛੇ, ਬਿਨਾਂ ਗਿਆਨ ਹਾਸਲ ਕੀਤਿਆਂ ਚੈਰਿਟੀ ਸ਼ੁਰੂ ਕਰ ਦਈਦੀ। ਕਈ ਵਾਰੀ ਮੈਂ ਵੀਡੀਓ ਬਣਾਉਂਗੀ, ਕਈਆਂ ਲਈ ਉਹ ਦਾਨ ਮੌਤ ਦੇ ਬਰਾਬਰ ਹੋ ਜਾਂਦਾ। ਸੱਚੀ ਕਹਿੰਦੀ ਹਾਂ, ਯਕੀਨ ਕਰੋ ਡਾਕਟਰ 13 ਕੌਰ ਤੇ। ਵੈਦਿਕ ਜੋਤਿਸ਼ ਅਨੁਸਾਰ ਕੰਬਲ ਦਾਨ ਸ਼ਨੀ ਗ੍ਰਹਿ ਦੇ ਕ੍ਰੋਧ ਨੂੰ ਸ਼ਾਂਤ ਕਰਦਾ ਆ ਤੇ ਜੀਵਨ ਦੇ ਵਿੱਚ ਧੀਰਜ, ਸੁੱਖ ਤੇ ਅਨੁਭਵ ਦੀ ਗਹਿਰਾਈ ਲਿਆਉਂਦਾ ਆ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਸ਼ਨੀ ਦੋਸ਼ ਆ, ਸ਼ਨੀ ਸਾਢੇ ਸੱਤ ਚੱਲਦੀ ਪਈ ਆ, ਜਿਹਨੂੰ ਸਾੜ ਸਤੀ ਕਹਿੰਦੇ ਹੋ ਤੁਸੀਂ, ਜਾਂ ਫਿਰ ਸ਼ਨੀ ਦੀ ਮਹਾਦਸ਼ਾ ਚੱਲ ਰਹੀ ਹੋਵੇ, ਉਹਨਾਂ ਲਈ ਇਹ ਦਾਨ ਸਭ ਤੋਂ ਉੱਚਾ ਉਪਾਅ ਮੰਨਿਆ ਗਿਆ ਹੈ। ਹੁਣ ਦਿਨ ਨਿਸ਼ਚਿਤ ਹੋਣੇ ਚਾਹੀਦੇ ਆ, ਕਿਹੜਾ ਗ੍ਰਹਿ ਕਿਸ ਦਿਨ ਅਸੀਂ ਉਸ ਨਾਲ ਸੰਬੰਧਿਤ ਚੈਰਿਟੀ ਜਾਂ ਦਾਨ ਕਰ ਸਕਦੇ ਹਾਂ। ਕੰਬਲ ਦਾਨ ਲਈ ਦਿਨ ਸ਼ਨੀਵਾਰ ਸਭ ਤੋਂ ਸ਼੍ਰੇਸ਼ਠ ਮੰਨਿਆ ਗਿਆ ਹੈ। ਸਮਾਂ ਵੀ ਨਿਸ਼ਚਿਤ ਕੀਤਾ ਗਿਆ ਸਾਡੇ ਗ੍ਰੰਥਾਂ ਦੇ ਵਿੱਚ। ਸ਼ਨੀ ਦਾ ਸਮਾਂ ਰਾਤ ਦਾ ਸਮਾਂ ਹੈ, ਸੂਰਜ ਅਸਤ ਹੋਣ ਤੋਂ ਬਾਅਦ ਜਾਂ ਫਿਰ ਸ਼ਾਮ ਜਦੋਂ ਸੂਰਜ ਛੁਪ ਚੁੱਕਾ ਪਰ ਅਜੇ ਘੁੱਪ ਹਨੇਰਾ ਨਹੀਂ ਹੋਇਆ, ਉਸ ਸਮੇਂ ਦਾਨ ਕਰਨਾ ਸ਼ੁਭ ਰਹਿੰਦਾ। ਸਥਾਨ ਵੀ ਨਿਸ਼ਚਿਤ ਨੇ, ਕਿਹੜਾ ਸਥਾਨ ਦੇਣਾ ਕਿਹਨੂੰ ਹੈ ਉਹ ਦਾਨ, ਕਿਸੇ ਬੇਹੱਦ ਗਰੀਬ, ਕਿਸੇ ਬਜ਼ੁਰਗ ਜੋ ਬੇਸਹਾਰਾ ਹੋ ਚੁੱਕਾ ਹੈ, ਜਾਂ ਫਿਰ ਕੋਈ ਮਜ਼ਦੂਰ, ਉਸ ਨੂੰ ਸ਼ਰਧਾ ਦੇ ਨਾਲ ਤੁਸੀਂ ਭੇਟਾ ਕਰਨਾ ਹੈ। ਦੇਖੋ, ਕੰਬਲ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਾਜ਼ਾਰ 'ਚ ਗਏ, ਦੁਕਾਨ ਤੋਂ ਕੰਬਲ 10 ਖਰੀਦੇ, ਸਰਦੀਆਂ ਆ ਰਹੀਆਂ, ਚਲੋ ਦੇ ਦਿਓ ਦਾਨ। ਨਹੀਂ, ਇੱਦਾਂ ਨਹੀਂ ਹੈ। ਕਿ ਉਹ ਤੁਹਾਡੀ ਰਾਸ਼ੀ ਦੇ ਮੁਤਾਬਕ ਰੰਗ ਦੇਣਾ ਬਣਦਾ ਵੀ ਹੈ। ਰੰਗ ਦੀ ਚੋਣ ਬਹੁਤ ਧਿਆਨ ਨਾਲ ਕਰਨੀ ਪਏਗੀ।
ਜਿਹੜਾ ਕਾਲਾ ਕੰਬਲ ਆ, ਉਹ ਸ਼ਨੀ ਗ੍ਰਹਿ ਨੂੰ ਪ੍ਰਸੰਨ ਕਰਨ ਲਈ ਹੁੰਦਾ ਆ, ਉਹ ਸ਼ਨੀ ਦੀ ਚੈਰਿਟੀ ਆ। ਜਿਹੜਾ ਭੂਰੇ ਰੰਗ ਦਾ ਕੰਬਲ ਲਾਓਗੇ, ਉਹ ਰਾਹੂ ਤੇ ਕੇਤੂ ਦੀ ਨੈਗੇਟਿਵਿਟੀ ਨੂੰ ਘਟਾਉਣ ਲਈ ਹੁੰਦਾ ਹੈ। ਤੇ ਇੱਕ ਰੰਗ ਹੋਰ ਹੈ, ਗੈਸ, ਚਲੋ ਛੱਡੋ, ਨਹੀਂ ਪਤਾ, ਨੀਲਾ ਕੰਬਲ, ਇਹ ਮਨ ਦੀ ਅਸਥਿਰਤਾ ਦੂਰ ਕਰਨ ਲਈ ਅਸੀਂ ਦਾਨ ਵਜੋਂ ਦੇ ਸਕਦੇ ਹਾਂ। ਹਾਂ, ਇੱਕ ਗੱਲ ਯਾਦ ਰੱਖਣਾ ਆ, ਜਦੋਂ ਤੁਸੀਂ ਇਹ ਚੀਜ਼ ਕੰਬਲ ਦੇ ਰੂਪ 'ਚ ਚੈਰਿਟੀ ਕਰ ਰਹੇ ਹੋ ਤਾਂ ਮੰਤਰ ਜਪਦੇ ਹੋਏ ਦਾਨ ਕਰਨਾ ਹੈ। ਇਹ ਵਿਧੀ ਵਿਧਾਨ ਹੈ। ਓਮ ਪ੍ਰਾਮ ਪ੍ਰੀਮ ਪ੍ਰੌਂ ਸਹ ਸ਼ਨੈਸ਼ਚਰਾਯ ਨਮः। ਸ਼ਨੀ ਦਾ ਬੀਜ ਮੰਤਰ ਓਮ ਸ਼ਮ ਸ਼ਨੈਸ਼ਚਰਾਯ ਨਮः ਕਰ ਲਓ, ਇਹ ਜ਼ਰੂਰ ਪੜ੍ਹਨਾ। ਇਸ ਮੰਤਰ ਦੇ ਉਚਾਰਨ ਨਾਲ ਦਾਨ ਕਰਨ ਦੇ ਫਾਇਦੇ ਕੀ ਨੇ ਕਿ ਇਹ ਕਰਮ ਰਿਣ ਘਟਾਉਂਦਾ ਆ। ਕਰਮ ਨੇ ਪ੍ਰਾਰਬਧ, ਅਨੇਕਾਂ ਅਨੇਕ ਜਨਮਾਂ ਦਾ ਜਮ੍ਹਾਂ ਖਾਤਾ, ਸੋ ਕਰਮ ਰਿਣ ਘਟਦੇ ਆ, ਸ਼ਨੀ ਦੀ ਦ੍ਰਿਸ਼ਟੀ ਨਰਮ ਹੁੰਦੀ ਆ। ਅਸਲ 'ਚ ਵੈਦਿਕ ਗ੍ਰੰਥਾਂ ਦੇ ਅਨੁਸਾਰ ਸ਼ਨੀ ਗ੍ਰਹਿ ਠੰਡ, ਧੀਰਜ, ਕਰਮ ਨਿਸ਼ਠਾ ਤੇ ਕਠਿਨਤਾ ਦਾ ਪ੍ਰਤੀਕ ਹੈ। ਤੇ ਜਦੋਂ ਤੁਸੀਂ ਕਿਸੇ ਗਰੀਬ ਨੂੰ ਨਿੱਘ ਪ੍ਰਦਾਨ ਕਰਦੇ ਹੋ, ਕੋਜ਼ੀਨੈਸ, ਗਰਮਾਇਸ਼ ਪ੍ਰਦਾਨ ਕਰਦੇ ਹੋ, ਤਾਂ ਸ਼ਨੀ ਦੇ ਕਠੋਰ ਪ੍ਰਭਾਵਾਂ ਨੂੰ ਮਮਤਾ 'ਚ ਕਨਵਰਟ ਕਰ ਦਿੰਦੇ ਹੋ, ਬਦਲ ਦਿੰਦੇ ਹੋ। ਇਹੀ ਤਾਂ ਹੈ, ਇਹਨੂੰ ਹੀ ਕਹਿੰਦੇ ਆ ਕਰਮਿਕ ਰਿਣ ਮੁਕਤੀ ਦਾ ਆਰੰਭ। ਕਰ ਦਿਓ ਸ਼ੁਰੂਆਤ। ਅਰਥਾਤ ਜਿਹੜਾ ਮਨੁੱਖ ਠੰਡ ਨਾਲ ਪੀੜਤ ਕਿਸੇ ਲੋੜਵੰਦ ਗਰੀਬ ਜਾਂ ਬਜ਼ੁਰਗ ਨੂੰ ਕੰਬਲ ਦਾਨ ਕਰਦਾ ਆ, ਉਹਦੇ ਜੀਵਨ 'ਚ ਸ਼ਨੀ ਦੇ ਕਠਿਨ ਪ੍ਰਭਾਵ ਖਤਮ ਹੋਣ ਵਾਲੇ ਦੁੱਖ ਕਦੇ ਟਿਕਦੇ ਨਹੀਂ। ਹਾਂ, ਇਹ ਸੱਚ ਹੈ ਕਿ ਕੰਬਲ ਦਾਨ ਸ਼ਨੀ ਦੀ ਕਿਰਪਾ ਦਿੰਦਾ ਆ, ਪਰ ਹਰ ਰਾਸ਼ੀ ਲਈ ਇਹ ਦਾਨ ਸ਼ੁਭ ਨਹੀਂ ਹੁੰਦਾ। ਮੇਰਾ ਮੇਨ ਜ਼ੋਰ ਇਸ ਗੱਲ ਨੂੰ ਸਿੱਧ ਕਰਨ ਤੇ ਹੈ ਕਿ ਤੁਸੀਂ ਸਾਰੇ ਹੀ ਹਰੇਕ ਰਾਸ਼ੀ ਵਾਲੇ ਇਹ ਦਾਨ ਨਹੀਂ ਕਰ ਸਕਦੇ। ਪੁਰਾਤਨ ਗ੍ਰੰਥਾਂ 'ਚ ਦਰਜ ਹੈ ਕਿ ਕੁਝ ਰਾਸ਼ੀਆਂ ਦੇ ਉੱਤੇ ਸ਼ਨੀ ਦੀ ਦ੍ਰਿਸ਼ਟੀ ਸੁਭਾਵਿਕ ਰੂਪ 'ਚ ਹੀ ਕੋਮਲ ਸੁਭਾਅ ਦੀ ਹੈ। ਭਾਵ ਜੇ ਸ਼ਨੀ ਗ੍ਰਹਿ ਤੁਹਾਡੀ ਰਾਸ਼ੀ ਤੇ ਬਹੁਤ ਮਿਹਰਬਾਨ ਆ, ਉਸ ਦਾ ਕੋਮਲ ਸੁਭਾਅ ਤੁਹਾਡੇ ਤੇ ਨਿਛਾਵਰ ਹੈ, ਤੁਹਾਨੂੰ ਸਭ ਕੁਝ ਲੁਟਾਈ ਜਾ ਰਿਹਾ ਝੋਲੀਆਂ ਭਰ ਭਰ ਕੇ, ਸ਼ਨੀ ਤੁਹਾਡੇ ਫੇਵਰ 'ਚ ਹੈ, ਤਾਂ ਜੇ ਫਿਰ ਕਿਤੇ ਤੁਸੀਂ ਭੁੱਲ ਭੁਲੇਖੇ ਵੀ ਬਿਨਾਂ ਕਾਰਨ ਕਾਲਾ ਕੰਬਲ ਦਾਨ ਕਰ ਬੈਠੇ ਤਾਂ ਸ਼ਨੀ ਦਾ ਸੰਤੁਲਨ ਟੁੱਟ ਜਾਣਾ। ਫਿਰ ਜੋ ਹੋਏਗਾ ਉਹ ਤੁਹਾਡੇ ਥਰਡ ਥਾਟ 'ਚ ਨਹੀਂ ਹੋਣਾ, ਚਿੱਤ ਚਿੱਤ 'ਚ ਨਹੀਂ ਹੋਣਾ। ਮੈਨੂੰ ਪਤਾ ਹੈ ਅਸੀਂ ਸਾਰੇ ਇਹ ਗਲਤੀ ਕਰਦੇ ਹਾਂ, ਚਲੋ ਜੀ ਚਾਰ ਕੰਬਲ ਇਸ ਵਾਰੀ ਦਾਨ ਕਰਨੇ ਆ, ਚਲੋ ਦੇ ਆਓ। ਧਿਆਨ ਨਾਲ ਸੁਣਿਓ, ਮੈਂ ਉਹ ਰਾਸ਼ੀਆਂ ਦੱਸਣ ਜਾ ਰਹੀ ਹਾਂ, ਚਾਰ ਰਾਸ਼ੀਆਂ ਖਾਸ ਕਰਕੇ, ਜਿਹੜੀਆਂ ਰਾਸ਼ੀਆਂ ਕਾਲਾ ਕੰਬਲ ਨਹੀਂ ਦੇ ਸਕਦੀਆਂ, ਹਰਗਿਜ਼ ਹਰਗਿਜ਼ ਵੀ ਨਹੀਂ। ਕਰਕ ਰਾਸ਼ੀ ਵਾਲੇ। ਕਿਉਂ? ਕਿਉਂਕਿ ਕਰਕ ਰਾਸ਼ੀ ਚੰਦਰ ਗ੍ਰਹਿ ਵਾਲੀ ਰਾਸ਼ੀ ਹੈ, ਮੂਨ ਮਨ ਦੀ ਗਹਿਰਾਈ ਨਾਲ ਜੁੜੀ ਰਾਸ਼ੀ ਹੈ। ਇਹਨਾਂ ਦੇ ਲਈ ਕਾਲਾ ਕੰਬਲ ਬਹੁਤ ਭਾਰੀ ਪੈ ਜਾਂਦਾ। ਇਹ ਰਾਸ਼ੀ ਵਾਲੇ ਜੇ ਕਿਤੇ ਮਨ 'ਚ ਇੰਨੀ ਨਿਮਰਤਾ ਜਾਂ ਦਿਆਨਤਦਾਰੀ ਆਉਂਦੀ ਆ ਵੀ ਦੇਣਾ ਹੀ ਆ ਕੋਈ ਨਹੀਂ, ਤਾਂ ਤੁਸੀਂ ਸਫੇਦ ਰੰਗ ਚੁਣੋਗੇ ਜਾਂ ਲਾਈਟ ਕਲਰ ਕੋਈ ਵੀ, ਉਹਦਾ ਕੱਪੜਾ ਦਾਨ ਕਰ ਸਕਦੇ ਹੋ। ਮੂਨ ਠੰਡਾ ਆ, ਕੰਬਲ ਨਹੀਂ ਦੇਣਾ, ਕੋਈ ਕੱਪੜਾ ਦਾਨ ਕਰੋਗੇ ਸਫੇਦ ਰੰਗ ਦਾ ਜਾਂ ਹਲਕੇ ਕਿਸੇ ਰੰਗ ਦਾ। ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰਾਂ, ਸੂਰਜ ਦੀ ਤਪਸ਼ ਵਾਲੀ ਰਾਸ਼ੀ ਹੋ ਤੇ ਕਾਲਾ ਰੰਗ ਸੂਰਜ ਦੇ ਪ੍ਰਭਾਵ ਨਾਲ ਕਲੈਸ਼ ਕਰਦਾ, ਟਕਰਾਉਂਦਾ, ਦੁਸ਼ਮਣੀ ਹੈ। ਤੁਸੀਂ ਜੇ ਦਿਲ ਕਰਦਾ ਹੀ ਆ ਕਿ ਚੈਰਿਟੀ ਕਰਨੀ ਆ ਤਾਂ ਤੁਸੀਂ ਕੇਸਰੀ ਜਾਂ ਗੁਲਾਬੀ ਵਸਤਰ ਦਾਨ ਕਰੋਗੇ, ਤੁਹਾਡੇ ਲਈ ਬਹੁਤ ਸ਼ੁਭ ਹੈ। ਧਨੁ ਰਾਸ਼ੀ ਵਾਲਿਆਂ ਦੀ ਗੱਲ ਕਰ ਲਵਾਂ, ਸਿਲੈਕਟਿਵ ਚਾਰ ਰਾਸ਼ੀਆਂ ਸੀ ਜਿਹੜੀਆਂ ਦਾਨ ਨਹੀਂ ਕਰ ਸਕਦੀਆਂ ਕਾਲਾ ਕੰਬਲ, ਗਲਤੀ ਨਾ ਕਰ ਲਿਓ। ਜੇ ਪਹਿਲਾਂ ਗਲਤੀਆਂ ਹੋ ਚੁੱਕੀਆਂ ਤੇ ਹੁਣ ਗਲਤੀ ਸੁਧਾਰਨ ਦਾ ਵਕਤ ਹੈ, ਕਿਉਂਕਿ ਡਾਕਟਰ 13 ਕੌਰ ਆ ਚੁੱਕੀ ਹੈ। ਧਨੁ ਰਾਸ਼ੀ ਵਾਲਿਆਂ ਦੀ ਗੁਰੂ ਪ੍ਰਭਾਵਸ਼ਾਲੀ ਰਾਸ਼ੀ ਹੈ। ਕਾਲਾ ਕੰਬਲ ਗੁਰੂ ਦੇ ਸਿਧਾਂਤਾਂ ਨਾਲ ਕਦੀ ਮੈਚ ਹੀ ਨਹੀਂ ਕਰ ਸਕਦਾ। ਤਾਂ ਜੇ ਕਿਤੇ ਸ਼ਨੀ ਮਹਾਦਸ਼ਾ ਚੱਲ ਰਹੀ ਹੈ ਨਾਲ ਧਨੁ ਰਾਸ਼ੀ ਸ਼ਨੀ ਮਹਾਦਸ਼ਾ, ਤਾਂ ਫਿਰ ਹਲਕੇ ਕਾਲੇ ਸ਼ੇਡ ਵਾਲਾ ਲਾਈਟ ਕੰਬਲ ਦੇ ਸਕਦੇ ਹੋ। ਮੀਨ ਰਾਸ਼ੀ ਦੀ ਗੱਲ ਕਰਾਂ ਤਾਂ ਇਹ ਰਾਸ਼ੀ ਵਾਲੇ ਆਤਮਿਕ ਤੇ ਭਾਵਨਾਤਮਕ ਹੁੰਦੇ ਆ, ਓਵਰ ਸੈਂਸਿਟਿਵ, ਓਵਰ ਇਮੋਸ਼ਨਲ। ਕਾਲਾ ਕੰਬਲ ਮਨ ਦੇ ਵਿੱਚ ਉਦਾਸੀ ਪੈਦਾ ਕਰ ਦੇਗਾ। ਫਿਰ ਜਿਹੜੇ ਪਹਿਲੇ ਹੀ ਟੁੱਟੇ ਹੋ ਆ, ਜਿਹੜੇ ਪਹਿਲੇ ਹੀ ਰੋਂਦੂ ਆ, ਉਹ ਕਾਲਾ ਕੰਬਲ ਦੇ ਕੇ ਮਨ ਦੀ ਉਦਾਸੀ ਹੋਰ ਕ੍ਰੀਏਟ ਕਰਨਗੇ, ਡਿਪਰੈਸ਼ਨ 'ਚ ਜਾਣਾ। ਤੁਸੀਂ ਦੇਣਾ ਹੀ ਆ ਕੁਝ ਤਾਂ ਤੁਸੀਂ ਪੀਲੇ ਰੰਗ ਦਾ ਜਾਂ ਹਲਕਾ ਕਰੀਮੀ ਰੰਗ ਦਾ ਕੰਬਲ ਦੇ ਸਕਦੇ ਹੋ, ਸ਼ੁਭ ਹੈ ਤੁਹਾਡੇ ਲਈ। ਸੋ ਬਾਕੀ ਜੇ ਰਾਸ਼ੀਆਂ ਕੁਝ ਹੈਗੀਆਂ ਨੇ ਉਹਨਾਂ ਦੀ ਗੱਲ ਕਰ ਲਾਂ, ਮਕਰ ਹੈ, ਕੁੰਭ ਹੈ, ਤੁਲਾ ਹੈ ਤੇ ਬ੍ਰਿਖ ਹੈ। ਇਹਨਾਂ ਲਈ ਕੰਬਲ ਦਾਨ ਗ੍ਰਹਿ ਸ਼ਾਂਤੀ ਤੇ ਕਰਮ ਮੁਕਤੀ ਦਾ ਰਾਹ ਆ, ਤੁਸੀਂ ਬਿਨਾਂ ਝਿਜਕ ਦੇ ਸਕਦੇ ਹੋ। ਰਿਪੀਟ ਕਰ ਦਵਾਂ, ਮਕਰ, ਕੁੰਭ, ਤੁਲਾ ਤੇ ਬ੍ਰਿਖ। ਸੋ ਦਾਨ ਦਾ ਅਰਥ ਕੀ ਹੈ? ਹੰਕਾਰ ਤੋਂ ਮੁਕਤੀ।
ਹੰਕਾਰ ਨਹੀਂ ਰੱਖਣਾ ਮਨ 'ਚ, ਮੁਕਤ ਹੋ ਰਹੇ ਹੋ ਤੁਸੀਂ। ਪਰ ਜਦੋਂ ਦਾਨ ਵਿਦਿਆ ਅਨੁਸਾਰ ਕੀਤਾ ਜਾਏ ਤਾਂ ਇਹ ਸਿਰਫ ਗਰੀਬ ਦੀ ਸਹਾਇਤਾ ਨਹੀਂ ਹੁੰਦੀ, ਇਹ ਤੁਹਾਡੀ ਆਪਣੀ ਕੁੰਡਲੀ ਦਾ ਸੰਤੁਲਨ ਬਣਾਉਣ ਦਾ ਵਿਗਿਆਨ ਵੀ ਹੈ, ਸਾਇੰਸ ਵੀ ਹੈ ਕਿ ਤੁਸੀਂ ਆਪਣੇ ਵੀ ਕਰਮ ਸੁਧਾਰ ਰਹੇ ਹੋ, ਇਕੱਲੀ ਕਿਸੇ ਗਰੀਬ ਦੀ ਮਦਦ ਨਹੀਂ ਕਰ ਰਹੇ। ਕੰਬਲ ਦਾਨ ਸਿਰਫ ਠੰਡ ਤੋਂ ਬਚਾਉਣ ਦੀ ਕਿਰਿਆ ਨਹੀਂ ਹੈ, ਇਹ ਮਨਾਂ ਦੇ ਵਿੱਚੋਂ ਕੱਢ ਦਿਓ। ਇਹ ਤੁਹਾਡੀ ਗ੍ਰਹਿ ਸ਼ਾਂਤੀ, ਰਿਣ ਮੁਕਤੀ ਤੇ ਹੰਕਾਰ ਨਿਵਾਰਨ ਦਾ ਸਭ ਤੋਂ ਪ੍ਰਾਚੀਨ ਤੇ ਪ੍ਰਭਾਵਸ਼ਾਲੀ ਉਪਾਅ ਹੈ। ਇਸ ਕਰਮ ਨੂੰ ਕਰਨ ਵਾਲਾ ਮਨੁੱਖ ਆਖਿਰਕਾਰ ਸ਼ਨੀ ਦੀ ਕਿਰਪਾ ਨਾਲ ਧੀਰਜ, ਸੁਖ ਅਭਿਆਸ ਤੇ ਆਤਮਿਕ ਸ਼ਾਂਤੀ ਪ੍ਰਾਪਤ ਕਰਦਾ ਆ। ਇੱਕ ਸੁਪਰ ਰੈਮੇਡੀ ਉਪਾਅ ਦੇ ਦਾਂ, ਜੇ ਕਿਸੇ ਵਿਅਕਤੀ ਦੇ ਜੀਵਨ 'ਚ 3 ਵਾਰ ਕਾਲਾ ਕੰਬਲ ਦਾਨ ਕੀਤਾ ਜਾਏ ਤਾਂ ਉਸ ਦੇ ਸ਼ਨੀ ਜਨਤ ਕਰਮ ਰਿਣ ਬਿਲਕੁਲ ਸਮਾਪਤ ਹੋ ਜਾਂਦੇ ਆ। ਸ਼ਨੀ ਦੁਆਰਾ ਨਿਰਮਿਤ ਕਰਮ ਰਿਣ ਸਮਾਪਤ ਹੋ ਜਾਣਗੇ। ਤੁਸੀਂ ਵੀ ਇਸ ਉਪਾਅ ਨੂੰ ਜੀਵਨ 'ਚ ਇੱਕ ਵਾਰ ਜ਼ਰੂਰ ਅਜਮਾਓ। ਮੈਂ ਕਹਿ ਰਹੀ ਹਾਂ, ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜਾ ਰੰਗ ਦਾ ਕੰਬਲ ਦਾਨ ਕਰਨ ਜਾ ਰਹੇ ਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਚੈਨਲ ਨਾ ਭੁੱਲੋ। ਹਾਈਪ ਆਪਸ਼ਨ ਦਬਾ ਦਿਓ ਤਾਂ ਜੋ ਸ਼ਨੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ। ਜੁਆਇਨ ਦੀ ਆਪਸ਼ਨ ਹੈ, ਕੋਈ ਜੁਆਇਨ ਨਹੀਂ ਕਰ ਰਿਹਾ, ਚਲੋ ਮਰਜ਼ੀ ਹੈ ਤੁਹਾਡੀ। ਮੈਂ ਆਪਣੇ ਵੱਲੋਂ ਆਪਣਾ ਕਰਮ ਕਰੀ ਜਾਣਾ ਜਿਹੜਾ ਪਰਮਾਤਮਾ ਨੇ ਮੇਰੀ ਡਿਊਟੀ ਲਾਈ ਹੈ। ਤੁਹਾਡਾ ਨਹੀਂ। ਦੇਖੋ, ਜਦੋਂ ਤੁਸੀਂ ਕੋਈ ਵੀਡੀਓ ਦੇਖ ਰਹੇ ਹੋ, ਜੇ ਤੁਹਾਡਾ ਮਨ ਉਸ ਵੀਡੀਓ ਦੇ ਵਿਸ਼ੇ ਨਾਲ, ਸਕ੍ਰਿਪਟ ਨਾਲ ਸਹਿਮਤ ਨਹੀਂ ਹੈ, ਫਿਰ ਤੁਸੀਂ ਲਾਈਕ ਨਹੀਂ ਕਰਦੇ, ਠੀਕ ਆ। ਜੇ ਲਾਈਕ ਕਰ ਚੁੱਕੇ ਹੋ ਤਾਂ ਮਨ 'ਚ ਵਿਚਾਰ ਪੈਦਾ ਹੋਣੇ ਚਾਹੀਦੇ ਕਿ ਮੈਂ ਲਾਈਕ ਕਿਉਂ ਕੀਤੀ ਹੈ, ਮੈਨੂੰ ਕੁਝ ਬੋਲਣਾ ਵੀ ਚਾਹੀਦਾ। ਤੇ ਬੋਲਣਾ ਦਰਸ਼ਕ ਨੇ ਕਾਹਦੇ ਨਾਲ ਹੁੰਦਾ ਹੈ? ਕਮੈਂਟ ਕਰਕੇ। ਕਮੈਂਟ ਕੀਤਾ ਹੈ ਤਾਂ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ ਕਿ ਜੇ ਮੈਨੂੰ ਇਹ ਚੰਗੀ ਗੱਲ ਲੱਗੀ, ਕੋਈ ਹੋਰ ਸੁਣੇਗਾ, ਹੋ ਸਕਦਾ ਉਸ ਨੂੰ ਵੀ ਚੰਗੀ ਲੱਗੇ। ਸੋ ਇਹ ਸਰਕਲ ਬਣਨਾ ਹੁੰਦਾ, ਪਰ ਤੁਸੀਂ ਮੇਰਾ ਸਾਥ ਨਹੀਂ ਦੇ ਰਹੇ, ਮਰਜ਼ੀ ਹੈ ਤੁਹਾਡੀ। ਡਾਕਟਰ 13 ਕੌਰ ਲਈ ਸਭ ਨੂੰ ਵੱਡੀ ਵੱਡੀ ਮੁਆਫੀ। ਖੁਸ਼ ਰਹੋ, ਆਬਾਦ ਰਹੋ। ਮਿਲਾਂਗੇ ਕੱਲ੍ਹ। Till then, bye bye.